ਮੋਗਾ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦੇ ਹੋਏ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਯੋਜਨਾ ਬਣਾ ਰਹੇ ਬਦਨਾਮ ਗੈਂਗਸਟਰ ਨਵਦੀਪ ਸਿੰਘ ਉਰਫ ਜੌਹਨ ਬੁੱਟਰ ਦੇ ਦੋ ਕਰੀਬੀ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਹੈ ਇਹਨਾਂ ਦੇ ਕਬਜ਼ੇ ਚੋਂ 6 ਪਿਸਤੌਲ 8 ਜਿੰਦਾ ਕਾਰਤੂਸ ਬਰਾਮਦ ਕੀਤੇ ਨੇ ਇਸ ਬਧੀ ਜਾਣਕਾਰੀ ਦਿੰਦਾ ਐਸਐਸਪੀ ਵਿਵੇਕ ਸ਼ੀਲ ਨੇ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਇਹਨਾਂ ਨੂੰ ਫੜਿਆ ਗਿਆ ਪੁਲਿਸ ਮੁਤਾਬਕ ਇਹ ਕੋਈ ਵੱਡੀ ਵਾਰਦਾਤ ਕਰਨ ਦੀ ਯੋਜਨਾ ਬਣਾ ਰਹੇ ਸਨ ਸੀਐਮ ਸਾਹਿਬ ਦੇ ਡੀਜੀ ਸਾਹਿਬ ਦੀ ਰਾਇਤ ਮੁਤਾਬਕ ਮਾੜੀ ਇਨਸਾਨਾਂ ਖਿਲਾਫ ਇੱਕ ਸਪੈਸ਼ਲ ਜਿਹੜੀ ਆਪਾਂ ਇੱਕ ਮੁਹਿੰਮ ਚਲਾਈ ਹੋਈ ਹੈ ਉਸ ਉਸ ਵਿੱਚ ਇੱਕ ਵੱਡੀ ਕਾਮਯਾਬੀ ਸੀਐਸਟਾਫ ਨੂੰ ਮਿਲੀ ਹੈ ਇਸ ਵਿੱਚ ਐਸਪੀ ਡੀ ਸਾਹਿਬ ਦੀ ਅਤੇ ਡੀਐਸਪੀ ਡੀ ਸਾਹਿਬ ਦੀ ਨਿਗਰਖਿਤਰ ਦੇ ਅੰਡਰ ਜਿਹੜਾ ਹੈਗਾ ਆਪਣੇ ਇੰਚਾਰਜ ਸਿ ਲਈ ਵੱਲੋਂ ਦੋ ਲੋਕ ਅਰੈਸਟ ਕੀਤੇ ਗਏ ਨੇ ਜਿਹੜੇ ਕਿ ਜੋਨ ਬੁੱਟਰ ਗਰੁੱਪ ਦੇ ਮੈਂਬਰ ਹਨ ਅਤੇ ਇਹਨਾਂ ਦੇ ਕੋਲੋਂ 6 ਪਿਸਤੌਲ ਜਿਨ੍ਹਾਂ ਵਿੱਚੋਂ 4 ਬੱਤੀਪੁਰ ਦੇ ਪਿਸਤੌਲ ਹੈਗੇ ਨੇ ਤੇ ਦੋ ਜਿਹੜੇ ਹੈਗੇ ਨੇ ਬੇਸੀ ਕੱਟੇ ਨੇ ਉਹ ਬ੍ਰਾਹਮਤ ਹੋਈ ਨਹੀਂ ਤੇ ਇਸ ਤੋਂ ਇਲਾਵਾ 8 ਗੋਲੀਆਂ ਇਹਨਾਂ ਕੋਲੋਂ ਹੁਣ ਤੱਕ ਬ੍ਰਾਹਮਤ ਹੋਈਆਂ ਨੇ ਇਹਨਾਂ ਦੁਨਾ ਦੁਨਾ ਦੇ ਉੱਪਰ ਪੁਰਾਣੀ ਕ੍ਰਿਮੀਨਲ ਹਿਸਟਰੀ ਹੈਗੀ ਹੈ ਇੱਕ ਦੇ ਉੱਪਰ ਤਿੰਨ ਮੁਕਦਮੇ ਦਰਜ ਨੇ ਤੇ ਦੂਸਰੇ ਦੇ ਉੱਪਰ ਚਾਰ ਮੁਕਦਮੇ ਦਰਜ ਨੇ ਕਿਤਾ ਵੀਰਵਾਪ ਜੀ ਨੂੰ ਦੱਤਾ ਗਿਆ ਹੈ ਸਰ ਜੌਨ ਜੌਨ ਵਿਕਟਰ ਨੂੰ ਵੀ ਇਹਦੇ ਵਿੱਚ ਅਕਿਊਜ਼ ਰੱਖਿਆ ਗਿਆ ਹੈ ਜੋ ਕਿ ਆਲਰੇਡੀ ਜੇਲ੍ਹ ਦੇ ਵਿੱਚ ਹੈ ਉਹਨੂੰ ਪ੍ਰੋਡਕਸ਼ਨ ਕਨਟ ਲਈ ਆਕੇ ਸਾਨੂੰ ਉਮੀਦ ਹੈ ਵੀ ਇਹਦੇ ਵਿੱਚ ਹੋਰ ਵੀ ਕਾਫੀ ਖੁਲਾਸੇ ਹੋਣਗੇ ਸਰ ਇਹ ਕਿੱਥੋਂ ਬੜੇ ਜੀ ਇਹ ਲੋਕਲ ਹੀ ਇਨਫੋਰਮੇਸ਼ਨ ਆਈ ਸੀ ਜੁਗਾ ਚੌਂਕ ਦੇ ਲਾਗੇ ਉਹ ਵੀ ਉੱਥੇ ਬੈਠੇ ਹੈਗੇ ਨੇ ਆਪਣੀ ਆਪਣੀ i20 ਗੱਡੀ ਦੇ ਵਿੱਚ ਤੇ ਉਸੇ ਟਾਈਮ ਦੇ ਉੱਪਰ ਜਾ ਕੇ ਆਪਲੀਸ ਪਾਰਟੀ ਵੱਲੋਂ ਇਹਨਾਂ ਨੂੰ ਰੌਂਡ ਅਪ ਕਰਤੀ ਇਹਨਾਂ ਤੋਂ ਕੁਲੋਂ ਹਾਵੇ ਕੰਡੀ ਕਮਲ ਕੀਤਾ। ਸਭ ਇਹਨਾਂ ਨੇ ਵਾਰਦਾਤ ਕਿਥੇ ਵਾਰਦਾਤ ਕਰਨੀ ਸੀ ਜਿਹੜਾ ਇਹਨਾਂ ਅਸਲ ਇਹਨਾਂ ਤੋਂ ਬਰਾਮਦ ਹੋਇਆ। ਸਾਡੀ ਹਜੇ ਤੱਕ ਤਿੱਖ ਕਿਉਂਕਿ ਅੱਜ ਤਾਂ ਇਹਨਾਂ ਨੂੰ ਪੇਸ਼ ਕਰਾਂਗੇ ਪੁਲਿਸ ਮੰਡਲ ਵਿੱਚ ਸਾਨੂੰ ਉਮੀਦ ਹੈ ਵੀ ਸੰਗੋ ਵਿੱਚ ਹੋਰ ਵੀ ਕਾਫੀ ਖੁਲਾਸੇ ਹੋਣ ਜੇ ਤੇ ਹੋਰ ਹਥਿਆਰ ਮਿਲਣ ਦੀ ਵੀ ਸਾਨੂੰ ਪੂਰੀ ਉਮੀਦ ਹੈ। ਜਾਨ ਰੋਟਰ ਨੂੰ ਇੱਕ ਦਿਨ ਪਹਿਲਾਂ ਪੇਸ਼ ਕੀਤਾ ਗਿਆ ਸੀਗਾ ਅਦਾਲਤ ਦੇ ਵਿੱਚ ਉਸ ਤੋਂ ਅੱਗੇ ਦੇ ਲਈ ਦੋਨੋਂ ਇਹਨੇ ਬੜੇ ਜਾਂਦੇ ਸਾਡੇ ਜੀ ਇੰਨਾ ਨਹੀਂ ਕਿ ਆ ਕਿ ਕੋਰਟ ਦੇ ਵਿੱਚ ਹੀ ਜਿਹੜੀ ਉਹਨੇ ਕੋਲ ਆਏ ਹੋਣ ਜਿਹੜੇ ਸੱਤੀ ਜੋਨ ਦੇਖੋ ਇਹ ਤਾਂ ਇਹ ਤਾਂ ਹੁਣ ਤੱਕ ਤੀਸ਼ਤਾ ਮਸਲਾ ਹੈਗਾ ਇਹ ਤਾਂ ਇੱਕ ਵਾਰੀ ਹੁਣ ਜਦੋਂ ਅਸੀਂ ਇਹਨਾਂ ਦੀ ਡਿਮਾਂਡ ਲੈ ਕੇ ਤੀਸ਼ ਕਰਾਂਗੇ ਸਾਨੂੰ ਉਹਦੇ ਵੀ ਜ਼ਿਆਦਾ ਕਲੈਰਟੀ ਆਏਗੀ ਵੀ ਕੀ ਐਗਜ਼ੈਕਟ ਪਰਪਸ ਕੀ ਸੀ ਇਹਨਾਂ ਵੇਪਨ ਇਕੱਠੇ ਕਰਨਾ ਜੋਨ ਕੋਲ ਕੁਝ ਮਾਮਲੇ ਜਿਹੜੇ ਹੁੰਦਾ ਗਿਆ ਸੀਗਾ ਜੀ ਆਫ ਦੀ ਹੈਂਡ ਆਫ ਦੀ ਹੈਂਡ ਮੈਨੂੰ ਯਾਦ ਨਹੀਂ ਉਹ ਵੀ ਜਨਟਰੀ ਦੇ ਫਾਰਮੇਟ ਜਾਰਾ ਲੇਟਸ ਕਿਡ ਕਿਡ ਮਾਮਲੇ ਇਹਨਾਂ ਦੇ ਉੱਪਰ ਆਖਰੀ ਮਕਦਮਾ ਜਿਹੜਾ ਹੈਗਾ ਇੱਕ ਲੜਕੇ ਦੇ ਉੱਪਰ 2020 ਦਾ ਮਕਦਮਾ ਹੈਗਾ ਉਹਦੇ ਵਿੱਚ ਵੀ ਆਰਮਜ਼ ਐਕਟ ਦਾ ਕੇਸ ਹੈ ਤੇ ਦੂਸਰੇ ਦੇ ਉੱਪਰ ਵੀ ਆਖਰੀ ਮਕਦਮਾ 2020 ਦਾ ਹੀ ਹੈ ਜਿਹਦੇ ਵਿੱਚ ਕੀ ਆਰਮਜ਼ ਇਸ ਅਸਲਾ ਜੌਨ ਮੁੱਟਰ ਵੱਲੋਂ ਕੋਰਪੋਰਾਈਟ ਹੈ ਇਹਨਾਂ ਦੀ ਹੰਟਰ ਦੀ ਤਸਦੀਕ ਦੇ ਮੁਤਾਬਕ ਇਹ ਜੌਨ ਮੁੱਟਰ ਵੱਲੋਂ ਹੀ ਨੋਸਾ ਪੋਰਟ ਕੀਤਾ ਕਿਤੋਂ ਆਇਆ ਸੀ ਜਦ ਅਸਲਾ ਜੌਨ ਮੁੱਟਰ ਦੇ ਗੂਚੇ ਬੈਠਾ ਹੈ ਇਹ ਮੱਧ ਪ੍ਰਦੇਸ਼ ਤੋਂ ਦੱਸਦਾ ਮਛਲੇ ਦੀ ਅਸਲਾ ਹੈਗਾ ਮੱਧ ਪ੍ਰਦੇਸ਼ ਤੋਂ ਆਇਆ ਹੈ ਨਾ ਸਰ ਕੰਪਰਮ ਕਰਦੇ ਵਪਰੇ ਨਾਲ ਕੋਲ ਰਾਜ ਦੇ ਕੋਲ ਟੋਟਲ पीछे चल रही है मैं यही रिक्वेस्ट कर रहा हूँ। जॉन मोटर में रही तो लगने मामला लगभग सोलर स्टारम मौके मिलेगी जॉन मोटर इधर असली की सप्लाई है ये मोगे हुई है या आउट ऑफ डिस्ट्रिक्ट हुई है ये तफ्तीश में है हुन तक दी ये पुछकिश मुताबिक आउट ऑफ डिस्ट्रिक्ट